ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਤੇ ਮਾਸੀ ਦਾ ਬੜਾ ਪਿਆਰ ਹੁੰਦਾ ਸੀ। ਮਾਸੀ ਮੇਰਾ ਬਹੁਤ ਹੀ ਤੇਹ ਕਰਦੀ ਸੀ। ਕਹਿੰਦੀ ਹੁੰਦੀ ਸੀ ਕਿ ਲਵਲੀ, ਕਾਸ਼ ਮੇਰੇ ਵੀ ਕੁੜੀ ਹੁੰਦੀ ਤਾਂ ਮੈਂ ਵੀ ਉਹਨੂੰ ਤੇਰੇ ਵਾਂਗੂ ਹੀ ਸਜਾ ਕੇ ਰੱਖਿਆ ਕਰਨਾ ਸੀ। ਜਿੱਦਾਂ ਤੂੰ ਸੱਜ ਧੱਜ ਕੇ ਰਹਿੰਦੀ ਆ, ਮੈਂ ਵੀ ਆਪਣੀ ਕੁੜੀ ਨੂੰ ਇੱਦਾਂ ਹੀ ਰੱਖਿਆ ਕਰਨਾ ਸੀ। ਮਾਸੀ ਦੇ ਕੁੜੀ ਨਹੀਂ ਸੀ, ਇੱਕੋ ਹੀ ਮੁੰਡਾ ਸੀ ਤੇ ਉਹ ਵੀ ਮਸਾਂ ਹੀ ਸੱਤ ਸਾਲ ਬਾਅਦ ਹੋਇਆ ਸੀ। ਫਿਰ ਕੋਈ ਨਿਆਣਾ ਨਹੀਂ ਹੋਇਆ ਸੀ। ਫਿਰ ਸਾਰਿਆਂ ਨੇ ਕਿਹਾ ਕਿ ਚਲੋ ਕੋਈ ਨਹੀਂ, ਤੂੰ ਆਪਣੇ ਇੱਕ ਮੁੰਡੇ ਨਾਲ ਹੀ ਆਪਣੀ ਜ਼ਿੰਦਗੀ ਵਧੀਆ ਲੰਘਾ। ਮਾਸੀ ਆਪਣੇ ਮੁੰਡੇ ਦਾ ਵੀ ਬਹੁਤ ਪਿਆਰ ਕਰਦੀ ਸੀ, ਪਰ ਮੇਰਾ ਵੀ ਬਹੁਤ ਪਿਆਰ ਕਰਦੀ ਸੀ। ਮੇਰੀ ਮੰਮੀ ਹੁਣੀ ਦੋ ਭੈਣਾਂ ਸੀ, ਅਸੀਂ ਵੀ ਦੋ ਹੀ ਭੈਣ ਭਰਾ ਸੀ। ਮੇਰਾ ਭਰਾ ਛੋਟਾ ਸੀ ਤੇ ਮੈਂ ਵੱਡੀ ਸੀ। ਮਾਸੀ ਕਹਿੰਦੀ ਸੀ ਕਿ ਲਵਲੀ, ਤੂੰ ਕਦੀ-ਕਦੀ ਮੇਰੇ ਕੋਲ ਵੀ ਰਹਿਣ ਲਈ ਆ ਜਾਇਆ ਕਰ। ਮੈਂ ਛੁੱਟੀਆਂ ਵਿੱਚ ਮਾਸੀ ਦੇ ਕੋਲ ਲਈ ਕੋਲ ਰਹਿਣ ਲਈ ਚਲੀ ਜਾਂਦੀ ਸੀ। ਵੈਸੇ ਮੈਂ ਆਪਣੇ ਘਰ ਹੀ ਰਹਿੰਦੀ ਸੀ। ਮੇਰਾ ਆਪਣੀ ਮੰਮੀ ਦੇ ਬਿਨਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ, ਕਿਉਂਕਿ ਮੇਰੀ ਮੰਮੀ ਕਹਿੰਦੀ ਸੀ ਕਿ ਲਵਲੀ, ਤੇਰੇ ਬਿਨਾਂ ਵੀ ਮੇਰਾ ਦਿਲ ਨਹੀਂ ਲੱਗਦਾ, ਤੂੰ ਮਾਸੀ ਕੋਲ ਘੱਟ ਹੀ ਜਾਇਆ ਕਰ। ਮੈਂ ਤੇ ਮੰਮੀ ਇੱਕ ਦੂਜੀ ਦਾ ਬੜਾ ਦੁੱਖ ਸੁੱਖ ਸਾਂਝਾ ਕਰਦੀਆਂ ਹੁੰਦੀਆਂ ਸੀ, ਕਿਉਂਕਿ ਮੇਰੀ ਦਾਦੀ ਨਹੀਂ ਸੀ। ਮੇਰਾ ਡੈਡੀ ਇਕੱਲਾ ਹੀ ਭਰਾ ਸੀ। ਮੇਰੀਆਂ ਭੂਆ ਵੀ ਵਿਆਹੀਆਂ ਹੋਈਆਂ ਸੀ ਤੇ ਹੋਰ ਸ਼ਰੀਕਾ ਭਾਈਚਾਰਾ ਤਾਂ ਬਥੇਰਾ ਸੀ, ਪਰ ਆਉਣਾ ਜਾਣਾ ਘੱਟ ਹੀ ਸੀ। ਇਸੇ ਕਰਕੇ ਮੈਂ ਤੇ ਮੰਮੀ ਹੀ ਇੱਕ ਦੂਜੇ ਦਾ ਦੁੱਖ ਸੁੱਖ ਵੇਖਦੀਆਂ ਸੀ। ਮੈਂ ਵੀ ਹੁਣ ਜਵਾਨ ਹੋ ਗਈ ਸੀ। ਮੇਰਾ ਛੋਟਾ ਭਰਾ ਸੀ, ਉਹਨੂੰ ਇੰਨੀ ਸਮਝ ਨਹੀਂ ਸੀ। ਮੈਂ ਪਲੱਸ ਟੂ ਕਰ ਲਈ ਸੀ ਤੇ ਉਹ ਹਜੇ ਅੱਠਵੀਂ ਕਲਾਸ ਵਿੱਚ ਹੀ ਸੀ। ਮੈਂ ਮੰਮੀ ਨੂੰ ਮਜ਼ਾਕ ਕਰਦੀ ਹੁੰਦੀ ਸੀ ਕਿ ਮੰਮੀ, ਜੇ ਤੂੰ ਦੂਸਰਾ ਨਿਆਣਾ ਲੈਣਾ ਸੀ ਤਾਂ ਫਿਰ ਮੇਰੇ ਤੋਂ ਦੋ ਸਾਲ ਬਾਅਦ ਹੀ ਲੈ ਲੈਂਦੀ। ਚੱਲ ਹੁਣ ਨੂੰ ਤਾਂ ਸੁਖਮਨ ਕਿੰਨਾ ਵੱਡਾ ਹੋ ਹੀ ਜਾਣਾ ਸੀ। ਮੇਰਾ ਡੈਡੀ ਵੀ ਖੇਤੀਬਾੜੀ ਦਾ ਕੰਮ ਕਰਦਾ ਸੀ। ਸਾਡਾ ਘਰ ਦਾ ਗੁਜ਼ਾਰਾ ਵਧੀਆ ਹੁੰਦਾ ਸੀ। ਮੰਮੀ ਕਹਿ ਦਿੰਦੀ ਸੀ ਕਿ ਜਿਹਨੇ ਆਉਣਾ ਆਪਣੇ ਟਾਈਮ ਤੇ ਹੀ ਆਉਣਾ, ਆਪਾਂ ਪਹਿਲਾਂ ਕਿੱਦਾਂ ਕਿਸੇ ਨੂੰ ਲਿਆ ਸਕਦੇ ਹਾਂ। ਮੰਮੀ ਵੀ ਮੇਰੀ ਇਸ ਗੱਲ ਤੇ ਹੱਸਦੀ ਹੁੰਦੀ ਸੀ। ਇੱਦਾਂ ਹੀ ਹੱਸਦਿਆਂ ਖੇਡਦਿਆਂ ਮੈਂ ਜਵਾਨੀ ਵਿੱਚ ਪੈਰ ਰੱਖਿਆ ਸੀ। ਮੈਂ ਬਹੁਤ ਸੋਹਣੀ ਸੀ। ਗੋਰਾ ਚਿੱਟਾ ਰੰਗ, ਕਾਲੀਆਂ ਅੱਖਾਂ ਮੋਟੀਆਂ-ਮੋਟੀਆਂ ਹੋਣ ਕਰਕੇ ਬਹੁਤ ਸੋਹਣੀਆਂ ਲੱਗਦੀਆਂ ਸੀ। ਸਾਰੇ ਕਹਿੰਦੇ ਸੀ ਕਿ ਲਵਲੀ ਨੂੰ ਤਾਂ ਰੱਬ ਨੇ ਕਿਤੇ ਰੱਜ ਕੇ ਰੂਪ ਦਿੱਤਾ, ਬਹੁਤ ਸੋਹਣੀ ਆ। ਮੇਰੀ ਮੰਮੀ ਵੀ ਬਹੁਤ ਸੋਹਣੀ ਸੀ। ਚਾਚੀਆਂ ਤਾਈਆਂ ਕਹਿੰਦੀਆਂ ਸੀ ਕਿ ਜਦੋਂ ਤੇਰੀ ਮੰਮੀ ਵਿਆਹੀ ਆਈ ਸੀ ਤਾਂ ਲੋਕ ਉਹਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ ਸੀ ਕਿ ਮਨਜੀਤ ਬਹੁਤ ਸੋਹਣੀ ਆ, ਇਹਨਾਂ ਨੇ ਇੰਨੀ ਸੋਹਣੀ ਕੁੜੀ ਪਤਾ ਨਹੀਂ ਕਿੱਥੋਂ ਲੈ ਆਂਦੀ। ਤੇ ਹੁਣ ਮਨਜੀਤ ਦੀ ਕੁੜੀ ਉਹ ਵੀ ਇੰਨੀ ਹੀ ਸੋਹਣੀ ਆ।
ਕਿ ਰੱਬ ਨੇ ਮਾਵਾਂ ਧੀਆਂ ਨੂੰ ਹੁਸਨ ਵੱਲੋਂ ਕੋਈ ਕਸਰ ਹੀ ਨਹੀਂ ਛੱਡੀ ਸੀ। ਮੈਂ ਵੀ ਬੜਾ ਹੱਸਦੀ ਹੁੰਦੀ ਸੀ ਕਿ ਚੱਲ ਕੋਈ ਨਾ, ਸਾਡੀ ਕੋਈ ਤਾਂ ਤਾਰੀਫ ਕਰਦਾ ਹੀ ਆ, ਹਰ ਇਨਸਾਨ ਵਿੱਚ ਕੋਈ ਨਾ ਕੋਈ ਕਮੀ ਹੁੰਦੀ ਆ ਤੇ ਸ਼ਾਇਦ ਮੇਰੇ ਵਿੱਚ ਵੀ ਕੋਈ ਕਮੀ ਹੈ ਹੀ ਨਹੀਂ ਸੀ। ਮੈਨੂੰ ਇੱਦਾਂ ਲੱਗਦਾ ਸੀ, ਪਰ ਪਤਾ ਨਹੀਂ ਮੈਂ ਕਿੰਨੀਆਂ ਕਮੀਆਂ ਦੀ ਭਰੀ ਹੋਈ ਸੀ। ਮੈਂ ਪਲੱਸ ਟੂ ਕੀਤੀ, ਪਰ ਮੇਰੀ ਕਿਸੇ ਮੁੰਡੇ ਨਾਲ ਕੋਈ ਵੀ ਗੱਲਬਾਤ ਨਹੀਂ ਹੋਈ ਸੀ, ਕਿਉਂਕਿ ਮੈਨੂੰ ਕੋਈ ਮੁੰਡਾ ਪਸੰਦ ਹੀ ਨਹੀਂ ਸੀ। ਫਿਰ ਮਾਸੀ ਕਹਿਣ ਲੱਗੀ ਕਿ ਚੱਲ ਮੇਰੇ ਕੋਲ ਚਾਰ ਦਿਨ ਰਹਿਣ ਲਈ ਆ ਜਾ, ਹੁਣ ਤੂੰ ਵਿਹਲੀ ਹੋ ਗਈ ਆ। ਮੰਮੀ ਕਹਿੰਦੀ ਸੀ ਕਿ ਨਹੀਂ, ਮੇਰੀ ਧੀ ਵਿਹਲੀ ਨਹੀਂ ਹੋਈ, ਇਹਨੇ ਹੁਣ ਕੋਰਸ ਕਰਨੇ ਆ ਤੇ ਕੋਈ ਨੌਕਰੀ ਕਰੂਗੀ। ਮੈਂ ਆਪਣੀ ਧੀ ਨੂੰ ਬਾਹਰ ਨਹੀਂ ਭੇਜਣਾ, ਇੱਧਰ ਹੀ ਕੋਈ ਨੌਕਰੀ ਕਰਾਉਣੀ ਆ। ਮਾਸੀ ਕਹਿ ਦਿੰਦੀ ਸੀ ਕਿ ਕਰਾ ਲਈ ਜਿਹੜੀਆਂ ਨੌਕਰੀਆਂ ਕਰਾਉਣੀਆਂ, ਪਰ ਚਾਰ ਦਿਨ ਮੇਰੀ ਧੀ ਨੂੰ ਮੇਰੇ ਕੋਲ ਵੀ ਭੇਜ ਦੇ, ਮੇਰਾ ਵੀ ਦਿਲ ਲੱਗ ਜਾਊਗਾ। ਮਾਸੀ ਦਾ ਮੁੰਡਾ ਵੀ ਹਜੇ ਛੋਟਾ ਹੀ ਸੀ। ਮੰਮੀ ਵੱਡੀ ਸੀ ਤੇ ਮਾਸੀ ਛੋਟੀ ਸੀ। ਮਾਸੀ ਦਾ ਮੁੰਡਾ ਮਸਾਂ ਹਜੇ ਛੇਵੀਂ ਕਲਾਸ ਵਿੱਚ ਹੀ ਪੜ੍ਹਦਾ ਸੀ ਤੇ ਬਹੁਤ ਪਿਆਰ ਲੈਂਦਾ ਹੁੰਦਾ ਸੀ। ਮੰਮੀ ਦਾ ਤੇ ਮਾਸੀ ਦਾ ਵਿਆਹ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੀ ਹੋ ਗਿਆ ਸੀ। ਮੰਮੀ ਤੇ ਮਾਸੀ ਨਾਲੋਂ ਇੱਕ ਸਾਲ ਹੀ ਵੱਡੀ ਸੀ। ਮੈਂ ਕਹਿ ਦਿੰਦੀ ਸੀ ਕਿ ਨਾਨੀ ਹੁਣਾਂ ਨੇ ਮਸਾਂ ਸਾਲ ਦਾ ਹੀ ਫਰਕ ਪਾਇਆ। ਮੇਰਾ ਤੇ ਬਹੁਤ ਦਿਲ ਕਰਦਾ ਸੀ ਕਿ ਮਾਸੀ ਕੋਲ ਜਾਣ ਨੂੰ, ਪਰ ਮੰਮੀ ਮੈਨੂੰ ਘੱਟ ਹੀ ਜਾਣ ਦਿੰਦੀ ਸੀ। ਕਹਿੰਦੀ ਸੀ ਕਿ ਮੇਰਾ ਨਹੀਂ ਦਿਲ ਲੱਗਣਾ ਤੇ ਘਰ ਦਾ ਕੰਮ ਵੀ ਹੁੰਦਾ, ਆਪਾਂ ਤਾਂ ਦੋਵੇਂ ਰਲ ਕੇ ਕੰਮ ਕਰ ਲੈਂਦੀਆਂ, ਫਿਰ ਮੈਨੂੰ ਇਕੱਲੀ ਨੂੰ ਕਰਨਾ ਪਊਗਾ। ਮੈਂ ਵੀ ਮੰਮੀ ਨਾਲ ਘਰ ਦਾ ਕੰਮ ਕਰਵਾ ਦਿੰਦੀ ਹੁੰਦੀ ਸੀ। ਇੱਦਾਂ ਹੀ ਕਰਦੇ ਕਰਾਉਂਦੇ ਇੱਕ ਦਿਨ ਮਾਸੀ ਨੇ ਬੜੀ ਜਿੱਦ ਕੀਤੀ ਕਿ ਲਵਲੀ ਨੂੰ ਮੇਰੇ ਕੋਲ ਭੇਜ ਦੇ। ਮੰਮੀ ਨੇ ਮਾਸੀ ਦੀ ਜਿੱਦ ਕਰਨ ਤੇ ਮੈਨੂੰ ਮਾਸੀ ਦੇ ਕੋਲ ਭੇਜ ਦਿੱਤਾ। ਮੈਨੂੰ ਸਵੇਰ ਨੂੰ ਨੌ ਵਜੇ ਵਾਲੀ ਬੱਸ ਤੇ ਚੜ੍ਹਾਇਆ ਤੇ ਮੈਂ ਦੋ ਕੁ ਘੰਟੇ ਦਾ ਸਫ਼ਰ ਕਰਕੇ ਮਾਸੀ ਕੋਲ ਜਾਣਾ ਸੀ। ਮਾਸੀ ਸਾਡੇ ਤੋਂ ਵੈਸੇ ਤਾਂ ਕਾਫੀ ਦੂਰ ਸੀ, ਉਹਦੇ ਕੋਲ ਜਾਣ ਨੂੰ ਪੂਰੇ ਦੋ ਘੰਟੇ ਲੱਗ ਜਾਂਦੇ ਸੀ। ਮਾਸੀ ਕਹਿੰਦੀ ਸੀ ਕਿ ਤੇਰਾ ਮਾਸੜ ਤੈਨੂੰ ਆ ਕੇ ਲੈ ਜਾਊਗਾ। ਮੈਂ ਕਿਹਾ ਨਹੀਂ, ਮੈਂ ਆਪੇ ਹੀ ਆ ਜਾਊਂਗੀ। ਮਾਸੜ ਕੰਮ ਛੱਡ ਕੇ ਮੈਨੂੰ ਲੈਣ ਲਈ ਆਊਗਾ ਤੇ ਮੈਂ ਬੱਸ ਤੇ ਹੀ ਆ ਜਾਊਂਗੀ। ਬਸ ਮੈਂ ਜ਼ਿਆਦਾ ਦਿਨ ਨਹੀਂ ਰਹਿਣਾ ਮਾਸੀ, ਤੇਰੇ ਕਹਿਣ ਤੇ ਮੈਂ ਬਸ ਪੰਜ ਸੱਤ ਦਿਨ ਹੀ ਰਹੂੰਗੀ। ਮਾਸੀ ਕਹਿਣ ਲੱਗੀ, ਭਾਵੇਂ ਦੋ ਦਿਨ ਹੀ ਰਹੀਂ, ਪਰ ਆ ਜਾ, ਮੇਰਾ ਟਾਈਮ ਨਹੀਂ ਹੈਗਾ ਆਉਣ ਦਾ, ਤੂੰ ਤਾਂ ਵਿਹਲੀ ਆਂ, ਫਿਰ ਤੂੰ ਵੀ ਕਾਲਜ ਲੱਗ ਜਾਣਾ, ਮੇਰੇ ਕੋਲ ਨਹੀਂ ਆ ਹੁੰਦਾ, ਤੇਰਾ ਛੋਟਾ ਵੀਰਾ ਵੀ ਸਕੂਲ ਜਾਂਦਾ, ਮਾਸੜ ਦੇ ਵੀ ਕੰਮ ਦਾ ਕਰਕੇ ਮੇਰੇ ਕੋਲੋਂ ਘਰੋਂ ਘੱਟ ਹੀ ਨਿਕਲ ਹੁੰਦਾ। ਮੈਂ ਮਾਸੀ ਦੇ ਕਹਿਣ ਤੇ ਸਵੇਰੇ ਨੌ ਵਜੇ ਵਾਲੀ ਬੱਸ ਤੇ ਬੈਠੀ ਤੇ ਗਿਆਰਾਂ ਵਜੇ ਮੈਂ ਮਾਸੀ ਦੇ ਪਿੰਡ ਵਾਲੇ ਅੱਡੇ ਤੇ ਬੱਸ ਤੋਂ ਉਤਰ ਗਈ। ਮਾਸੀ ਮੈਨੂੰ ਅੱਗਿਓਂ ਆ ਕੇ ਲੈ ਗਈ। ਮੈਂ ਮਾਸੀ ਨਾਲ ਸਕੂਟਰੀ ਤੇ ਬੈਠੀ ਤੇ ਘਰ ਪਹੁੰਚ ਗਈ ਸੀ। ਮਾਸੀ ਮੇਰਾ ਬਹੁਤ ਹੀ ਤੇਹ ਕਰਦੀ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਮਾਸੀ ਨੇ ਮੇਰੇ ਲਈ ਬਹੁਤ ਵਧੀਆ ਚੀਜ਼ਾਂ ਬਣਾਈਆਂ ਹੋਈਆਂ ਸੀ। ਕਹਿਣ ਲੱਗੀ ਕਿ ਸਾਰੀਆਂ ਮੈਂ ਤੇਰੀ ਪਸੰਦ ਦੀਆਂ ਹੀ ਬਣਾਈਆਂ। ਇੰਨੇ ਚਿਰ ਨੂੰ ਮਾਸੜ ਵੀ ਆ ਗਿਆ। ਮਾਸੜ ਕਹਿਣ ਲੱਗਾ, ਲਵਲੀ ਤੂੰ ਕਦੋਂ ਆ ਗਈ? ਤੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ। ਮੈਂ ਕਿਹਾ ਮੈਂ ਹੁਣੇ ਆਈ ਹਾਂ, ਮੈਨੂੰ ਹਜੇ ਥੋੜ੍ਹਾ ਟਾਈਮ ਹੀ ਹੋਇਆ। ਮਾਸੜ ਮੇਰੇ ਸਾਹਮਣੇ ਬਹਿ ਗਿਆ। ਕਹਿਣ ਲੱਗਾ, ਲਵਲੀ ਹੁਣ ਤਾਂ ਤੂੰ ਕਾਫੀ ਜਵਾਨ ਵੀ ਹੋ ਗਈ ਆ, ਤੂੰ ਪਲੱਸ ਟੂ ਕਰਕੇ ਫ੍ਰੀ ਹੋ ਗਈ ਆ, ਹੁਣ ਅੱਗੇ ਤੇਰਾ ਕੀ ਪਲਾਨ ਆ? ਮੈਂ ਕਿਹਾ, ਮਾਸੜ ਜੀ, ਜਾਂ ਤਾਂ ਮੈਂ ਕੋਈ ਕੋਰਸ ਕਰੂੰਗੀ ਜਾਂ ਫਿਰ ਮੈਂ ਪੜ੍ਹਾਈ ਸ਼ੁਰੂ ਕਰੂੰਗੀ। ਮਾਸੜ ਕਹਿਣ ਲੱਗਾ ਕਿ ਬੀਏ ਕਰਨ ਵਿੱਚ ਕੁਝ ਨਹੀਂ ਰੱਖਿਆ, ਬਸ ਤੂੰ ਕੋਈ ਕੋਰਸ ਕਰ ਲੈ ਤੇ ਫਿਰ ਆਪਣਾ ਕੰਮ ਚਲਾ ਲੈ, ਜਾਂ ਤਾਂ ਫਿਰ ਆਈਲੈਟਸ ਕਰਕੇ ਬਾਹਰ ਚਲੀ ਜਾ। ਮੈਂ ਕਿਹਾ, ਨਹੀਂ ਮਾਸੜ ਜੀ, ਮੇਰੀ ਮੰਮੀ ਮੈਨੂੰ ਬਾਹਰ ਨਹੀਂ ਭੇਜਣਾ ਚਾਹੁੰਦੀ, ਉਹਨੇ ਮੇਰੇ ਤੇ ਪੈਸੇ ਨਹੀਂ ਲਾਉਣੇ, ਉਹ ਕਹਿੰਦੀ ਆ ਕਿ ਮੈਂ ਬਾਹਰ ਤਾਂ ਭੇਜਣਾ ਹੀ ਨਹੀਂ, ਮੰਮੀ ਮੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ। ਮਾਸੜ ਕਹਿਣ ਲੱਗਿਆ ਕਿ ਇਹੀ ਬੁੜੀਆਂ ਦੀ ਘਟੀਆ ਗੱਲ ਹੁੰਦੀ ਆ ਕਿ ਧੀ ਪੁੱਤ ਨੂੰ ਕਿਸੇ ਚੱਜ ਦੇ ਕੰਮ ਨਹੀਂ ਲਾਉਣਾ, ਬਸ ਅੱਖਾਂ ਤੋਂ ਪਰੇ ਨਹੀਂ ਕਰਦੀਆਂ। ਮੈਂ ਕਿਹਾ, ਮਾਸੜ ਜੀ, ਜਿਵੇਂ ਘਰ ਦੇ ਕਹਿੰਦੇ ਆ ਹੁਣ ਤਾਂ ਉੱਦਾਂ ਹੀ ਕਰਨਾ ਪਊਗਾ। ਗੱਲਾਂ ਕਰਦੇ ਕਰਦੇ ਸਾਰੇ ਹਾਸਾ ਮਜ਼ਾਕ ਕਰਦੇ ਸੀ। ਇੰਨੇ ਚਿਰ ਨੂੰ ਮਾਸੀ ਦਾ ਛੋਟਾ ਮੁੰਡਾ ਵੀ ਆ ਗਿਆ ਸੀ। ਮੈਂ ਉਹਨੂੰ ਚੁੱਕਿਆ ਤੇ ਬੜਾ ਪਿਆਰ ਜਿਹਾ ਕੀਤਾ। ਉਹ ਬਹੁਤ ਹੀ ਸੋਹਣਾ ਹੋਇਆ ਸੀ। ਮੈਂ ਉਹਨੂੰ ਕਿਹਾ ਕਿ ਜਸਦੀਪ, ਤੂੰ ਤਾਂ ਬਹੁਤ ਸੋਹਣਾ ਹੋ ਗਿਆ, ਪਹਿਲਾਂ ਤਾਂ ਤੇਰਾ ਰੰਗ ਸਾਂਵਲਾ ਜਿਹਾ ਸੀ। ਮਾਸੀ ਕਹਿਣ ਲੱਗੀ ਕਿ ਨਹੀਂ ਨਹੀਂ, ਹੁਣ ਤਾਂ ਇਹ ਬਹੁਤ ਸੋਹਣਾ ਹੋਇਆ, ਸਕੂਲ ਜਾਂਦਾ, ਆਪਣੀ ਬਹੁਤ ਕੇਅਰ ਕਰਦਾ, ਸਿਆਣਾ ਵੀ ਹੋ ਗਿਆ। ਮੈਂ ਆਪਣੇ ਨਿੱਕੇ ਵੀਰੇ ਨੂੰ ਗਲੇ ਲਾਇਆ ਤੇ ਆਪਣੇ ਕੋਲ ਹੀ ਬਿਠਾ ਲਿਆ। ਮੈਂ ਉਹਦੇ ਨਾਲ ਗੱਲਾਂ ਕਰਦੀ, ਪਰ ਮਾਸੜ ਮੇਰੇ ਮੂੰਹ ਵੱਲ ਹੀ ਵੇਖੀ ਜਾਂਦਾ ਸੀ। ਮਾਸੜ ਨੇ ਮੈਨੂੰ ਮਜ਼ਾਕ ਜਿਹਾ ਕੀਤਾ, ਕਹਿਣ ਲੱਗਾ, ਲਵਲੀ, ਤੁਹਾਡੇ ਖਾਨਦਾਨ ਵਿੱਚ ਕਿਸੇ ਦੇ ਠੋਡੀ ਤੇ ਤਿਲ ਨਹੀਂ ਆ, ਤੇਰੇ ਤਾਂ ਠੋਡੀ ਤੇ ਤਿਲ ਕਿੰਨਾ ਸੋਹਣਾ। ਮੈਂ ਕਿਹਾ, ਹਾਂਜੀ, ਇਹ ਮੇਰੇ ਹੀ ਆ, ਹੋਰ ਕਿਸੇ ਦੇ ਵੀ ਨਹੀਂ ਆ। ਮਾਸੜ ਤਾਂ ਜਿਵੇਂ ਮੇਰਾ ਫੈਨ ਹੀ ਹੋ ਗਿਆ ਸੀ। ਕਹਿਣ ਲੱਗਾ ਕਿ ਮੈਨੂੰ ਠੋਡੀ ਵਾਲਾ ਤਿਲ ਬਹੁਤ ਸੋਹਣਾ ਲੱਗਦਾ, ਮੈਂ ਚਾਹੁੰਦਾ ਸੀ ਤੇਰੀ ਮਾਸੀ ਦੇ ਹੋਵੇ, ਪਰ ਤੇਰੀ ਮਾਸੀ ਦੇ ਤਿਲ ਹੈ ਹੀ ਨਹੀਂ ਸੀ। ਮੈਂ ਕਿਹਾ ਕਿ ਕਿਸੇ ਕਿਸੇ ਦੇ ਹੀ ਹੁੰਦਾ, ਹਰ ਕਿਸੇ ਦੇ ਨਹੀਂ ਹੁੰਦਾ। ਮਾਸੜ ਮੇਰੇ ਨਾਲ ਮਜ਼ਾਕ ਕਰਦਾ ਸੀ ਤੇ ਮੈਂ ਵੀ ਹੱਸ ਪੈਂਦੀ ਸੀ। ਅਗਲੇ ਦਿਨ ਮਾਸੀ ਮੈਨੂੰ ਕਹਿੰਦੀ, ਚੱਲ ਮੈਂ ਤੈਨੂੰ ਕੱਪੜੇ ਲੈ ਕੇ ਦੇਵਾਂਗੀ, ਤੂੰ ਮੇਰੇ ਨਾਲ ਸ਼ਹਿਰ ਚੱਲ। ਮੈਂ ਤੇ ਮਾਸੀ ਸਕੂਟਰੀ ਤੇ ਸ਼ਹਿਰ ਚਲੀਆਂ ਗਈਆਂ। ਮਾਸੀ ਨੇ ਮੈਨੂੰ ਦੋ ਸੋਹਣੇ ਸੋਹਣੇ ਸੂਟ ਲੈ ਕੇ ਦਿੱਤੇ। ਮੈਂ ਹਰ ਤਰ੍ਹਾਂ ਦਾ ਕੱਪੜਾ ਪਾ ਲੈਂਦੀ ਸੀ, ਪਜਾਮੇ, ਟੀ-ਸ਼ਰਟਾਂ, ਸੂਟ, ਨਾਈਟੀਆਂ, ਹਰ ਤਰ੍ਹਾਂ ਦਾ ਕੱਪੜਾ ਮੈਂ ਪਾ ਹੀ ਲੈਂਦੀ ਸੀ। ਮੈਨੂੰ ਕੋਈ ਵੀ ਰੋਕਦਾ ਟੋਕਦਾ ਨਹੀਂ ਸੀ। ਮੇਰੀ ਮਾਸੀ ਮੈਨੂੰ ਕਹਿੰਦੀ ਕਿ ਲਵਲੀ, ਤੈਨੂੰ ਕੈਪਰੀ ਤੇ ਟੌਪ ਲੈ ਕੇ ਦਿੰਦੀ ਆ, ਤੇਰੇ ਤੇ ਬਹੁਤ ਸੋਹਣਾ ਲੱਗਣਾ। ਮਾਸੀ ਨੇ ਮੈਨੂੰ ਬਹੁਤ ਸੋਹਣਾ ਕੈਪਰੀ ਤੇ ਟੌਪ ਲੈ ਕੇ ਦਿੱਤਾ। ਮੈਂ ਬਹੁਤ ਖੁਸ਼ ਸੀ। ਮਾਸੀ ਮੈਨੂੰ ਕਹਿੰਦੀ ਕਿ ਤੂੰ ਇੰਨੇ ਚਿਰ ਬਾਅਦ ਆਈ ਆ, ਇਸ ਲਈ ਮੈਂ ਤੈਨੂੰ ਕੱਪੜੇ ਲੈ ਕੇ ਦਿੱਤੇ ਆ। ਜੇ ਮੇਰੇ ਕੁੜੀ ਹੁੰਦੀ ਫਿਰ ਵੀ ਤਾਂ ਮੈਂ ਲੈ ਕੇ ਹੀ ਦੇਣੇ ਸੀ, ਮੈਂ ਤੈਨੂੰ ਹੀ ਲੈ ਕੇ ਦੇ ਦਿੰਦੀ ਆ, ਤੂੰ ਮੇਰੀ ਧੀ ਆ। ਤੇ ਮੈਂ ਕੱਪੜੇ ਲੈ ਕੇ ਘਰ ਆ ਗਈ ਸੀ। ਮਾਸੀ ਮੈਨੂੰ ਕਹਿੰਦੀ, ਇਹ ਕੱਪੜੇ ਤੂੰ ਇੱਥੇ ਹੀ ਘਰੇ ਪਾਉਣੇ ਆ, ਕਿਤੇ ਵੀ ਜਾਣ ਲਈ ਨਹੀਂ ਰੱਖਣੇ। ਸੋਹਣੇ ਕੱਪੜੇ ਪਾ ਤੇ ਤੂੰ ਹੋਰ ਵੀ ਸੋਹਣੀ ਲੱਗੇਂਗੀ। ਘਰੇ ਵਧੀਆ ਕੱਪੜੇ ਪਾਈਂ, ਮੇਰਾ ਸ਼ਰੀਕਾ ਭਾਈਚਾਰਾ ਵੀ ਕਹੂਗਾ ਕਿ ਮੇਰੀ ਭਾਣਜੀ ਬਹੁਤ ਸੋਹਣੇ ਸੋਹਣੇ ਕੱਪੜੇ ਪਾਉਂਦੀ ਆ ਤੇ ਆਪਣੀ ਬੜੀ ਟੌਰ ਹੋਊਗੀ। ਮਾਸੀ ਵੀ ਕਾਫੀ ਫੈਸ਼ਨੇਬਲ ਜਿਹੀ ਸੀ। ਮੈਂ ਵੀ ਅਗਲੇ ਦਿਨ ਨਹਾ ਕੇ ਕੈਪਰੀ ਤੇ ਟੌਪ ਪਾ ਲਿਆ।
ਮੈਂ ਮਾਸੀ ਦੇ ਨਾਲ ਮਾਸੀ ਦੀਆਂ ਦਰਾਣੀਆਂ ਜਠਾਣੀਆਂ ਦੇ ਘਰ ਗਈ ਤੇ ਹੋਰ ਵੀ ਆਂਢ ਗੁਆਂਢ ਨੂੰ ਮਿਲੀ ਸੀ। ਮਾਸੀ ਸਾਰਿਆਂ ਨੂੰ ਮੇਰੇ ਬਾਰੇ ਦੱਸਦੀ ਸੀ ਕਿ ਇਹ ਮੇਰੀ ਭਾਣਜੀ ਆ, ਮੇਰੀ ਵੱਡੀ ਭੈਣ ਦੀ ਕੁੜੀ ਆ, ਤੇ ਸਾਰੇ ਮੈਨੂੰ ਮਿਲਦੇ ਸੀ। ਬੜਾ ਪਿਆਰ ਤੇ ਮੈਨੂੰ ਤੇਹ ਕਰਦੇ ਸੀ। ਮੈਂ ਵੀ ਬਹੁਤ ਖੁਸ਼ ਸੀ ਕਿ ਮਾਸੀ ਦੀਆਂ ਦਰਾਣੀਆਂ ਜਠਾਣੀਆਂ ਤੇ ਹੋਰ ਸਾਰੇ ਭੈਣ ਭਰਾ ਮੈਨੂੰ ਵਧੀਆ ਤਰੀਕੇ ਨਾਲ ਮਿਲਦੇ ਸੀ। ਸਾਰੇ ਮੇਰੀ ਤਾਰੀਫ ਹੀ ਕਰਦੇ ਸੀ ਕਿ ਕੁੜੀ ਬਹੁਤ ਸੋਹਣੀ ਆ। ਕੁਝ ਕੁ ਤਾਂ ਮੇਰਾ ਰਿਸ਼ਤਾ ਹੀ ਮੰਗਣ ਲੱਗ ਪਏ। ਮਾਸੀ ਕਹਿੰਦੀ ਕਿ ਹਜੇ ਨਹੀਂ ਅਸੀਂ ਆਪਣੀ ਕੁੜੀ ਵਿਆਹੁਣੀ, ਸਾਡੀ ਕੁੜੀ ਤਾਂ ਹਜੇ ਨਿਆਣੀ ਆ। ਇੰਨੇ ਹੀ ਚਿਰ ਨੂੰ ਅਸੀਂ ਸ਼ਾਮ ਨੂੰ ਘਰ ਜਦੋਂ ਆਈਆਂ ਤਾਂ ਮੇਰਾ ਮਾਸੜ ਵੀ ਘਰ ਆ ਗਿਆ। ਕਹਿਣ ਲੱਗਾ ਕਿ ਲਵਲੀ, ਅੱਜ ਤਾਂ ਤੂੰ ਬਹੁਤ ਸੋਹਣੇ ਕੱਪੜੇ ਪਾਏ ਆ। ਮੈਂ ਗੋਡਿਆਂ ਤੱਕ ਕੈਪਰੀ ਪਾਈ ਹੋਈ ਸੀ। ਮੇਰੀ ਕੈਪਰੀ ਦੇ ਵਿੱਚ ਬਹੁਤ ਸੋਹਣੀ ਫਿਟਿੰਗ ਬਣੀ ਸੀ। ਮੈਂ ਸ਼ੀਸ਼ੇ ਵਿੱਚ ਖੜ੍ਹ ਕੇ ਆਪਣੇ ਆਪ ਨੂੰ ਦੇਖ ਦੇਖ ਕੇ ਖੁਸ਼ ਹੁੰਦੀ ਸੀ ਕਿ ਮਾਸੀ ਨੇ ਮੈਨੂੰ ਕਿੰਨੇ ਸੋਹਣੇ ਕੱਪੜੇ ਲੈ ਕੇ ਦਿੱਤੇ ਆ। ਮਾਸੜ ਮੈਨੂੰ ਕਹਿੰਦਾ ਕਿ ਲਵਲੀ, ਤੇਰੇ ਤੇ ਕੈਪਰੀ ਬਹੁਤ ਜੱਚਦੀ ਆ। ਮੇਰੀਆਂ ਗੋਰੀਆਂ ਗੋਰੀਆਂ ਲੱਤਾਂ ਵੱਲ ਤਾਂ ਮਾਸੜ ਵੇਖੀ ਜਾਂਦਾ ਸੀ। ਕਹਿਣ ਲੱਗਾ ਕਿ ਲਵਲੀ, ਤੂੰ ਜਿੱਦਾਂ ਦਾ ਮਰਜ਼ੀ ਕੱਪੜਾ ਪਾ ਲਵੇਂ, ਤੇਰੇ ਤੇ ਬਹੁਤ ਸੋਹਣਾ ਲੱਗਦਾ। ਮੈਂ ਵੀ ਕਿਹਾ, ਹੋਰ ਕੀ, ਜਿੱਦਾਂ ਦਾ ਮਰਜ਼ੀ ਕੱਪੜਾ ਜੱਚ ਹੀ ਜਾਂਦਾ, ਇਸੇ ਤਰ੍ਹਾਂ ਇਸੇ ਲਈ ਤਾਂ ਮੈਂ ਪਾ ਲਈਦਾ। ਮਾਸੜ ਹੱਸ ਕੇ ਕਹਿਣ ਲੱਗਾ ਕਿ ਲਵਲੀ, ਤੇਰਾ ਤਾਂ ਸਰੀਰ ਹੀ ਬਹੁਤ ਸੋਹਣਾ, ਐਕਟਰਨੀਆਂ ਵਾਂਗੂ ਲੱਗਦੀ ਐ। ਜੇ ਤੂੰ ਮਾਡਲ ਹੁੰਦੀ ਤਾਂ ਤੂੰ ਫੇਮਸ ਹੀ ਹੋ ਜਾਣਾ ਸੀ, ਸਾਰੇ ਲੋਕਾਂ ਨੇ ਤੈਨੂੰ ਬਹੁਤ ਲਾਈਕ ਕਰਨਾ ਸੀ। ਮੈਂ ਕਿਹਾ ਕਿ ਨਹੀਂ, ਮਾਡਲ ਕਿਹੜਾ ਕੋਈ ਜ਼ਿਆਦਾ ਸੋਹਣੀਆਂ ਹੁੰਦੀਆਂ, ਉਹ ਵੀ ਤਾਂ ਮੇਰੇ ਵਰਗੀਆਂ ਹੀ ਕੁੜੀਆਂ ਹੁੰਦੀਆਂ। ਹਜੇ ਕੁਝ ਚਿਰ ਹੀ ਹੋਇਆ ਸੀ ਤੇ ਮਾਸੀ ਨੂੰ ਉਹਦੀ ਦਰਾਣੀ ਨੇ ਆਪਣੇ ਘਰ ਬੁਲਾ ਲਿਆ। ਮਾਸੀ ਤਾਂ ਆਪਣੀ ਦਰਾਣੀ ਦੇ ਘਰ ਚਲੀ ਗਈ। ਮੈਂ ਤੇ ਮਾਸੜ ਇਕੱਲੇ ਹੀ ਘਰ ਸੀ। ਮਾਸੀ ਦਾ ਮੁੰਡਾ ਵੀ ਟਿਊਸ਼ਨ ਤੇ ਗਿਆ ਹੋਇਆ ਸੀ, ਉਹਨੇ ਤਾਂ ਛੇ ਵਜੇ ਆਉਣਾ ਸੀ। ਮਾਸੜ ਮੈਨੂੰ ਕਹਿਣ ਲੱਗਾ ਕਿ ਲਵਲੀ, ਤੇਰੇ ਕੈਪਰੀ ਪਾਈ ਬਹੁਤ ਸੋਹਣੀ ਲੱਗਦੀ ਆ, ਤੇਰੀਆਂ ਮੋਟੀਆਂ ਮੋਟੀਆਂ ਲੱਤਾਂ ਤੇ ਪਿੱਠ ਜਿਹੀ ਬਹੁਤ ਸੋਹਣੀ ਆ, ਤੇਰੇ ਤਾਂ ਕੈਪਰੀ ਦੀ ਫਿਟਿੰਗ ਹੀ ਬਹੁਤ ਸੋਹਣੀ ਆ ਬਣੀ ਆ। ਮੈਂ ਕਿਹਾ, ਮਾਸੜ ਜੀ, ਇੱਦਾਂ ਦੀਆਂ ਗੱਲਾਂ ਨਾ ਕਰੋ, ਮੈਨੂੰ ਸ਼ਰਮ ਆਉਂਦੀ ਹੈ। ਮਾਸੜ ਕਹਿਣ ਲੱਗਾ ਕਿ ਸ਼ਰਮ ਆਉਣ ਵਾਲੀ ਕਿਹੜੀ ਗੱਲ ਆ, ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਸ਼ਰੇਆਮ ਇੱਦਾਂ ਦੀਆਂ ਗੱਲਾਂ ਕਰ ਹੀ ਲੈਂਦੀਆਂ। ਮੈਂ ਕਿਹਾ, ਮਾਸੜ ਜੀ, ਮੈਂ ਨਹੀਂ ਉਹਨਾਂ ਕੁੜੀਆਂ ਵਰਗੀ। ਜੇ ਮੈਂ ਉਹਨਾਂ ਕੁੜੀਆਂ ਵਰਗੀ ਹੁੰਦੀ ਤਾਂ ਕਦੇ ਵੀ ਮੈਂ ਇੱਥੇ ਨਾ ਰਹਿਣ ਆਉਂਦੀ। ਮੈਂ ਆਪਣੇ ਘਰ ਰਹਿ ਕੇ ਮੌਜ ਮਸਤੀ ਕਰਦੀ, ਹੋਰਾਂ ਕੁੜੀਆਂ ਵਾਂਗ ਘੁੰਮਣ ਫਿਰਨ ਲਈ ਜਾਂਦੀ। ਤਾਂ ਮਾਸੜ ਕਹਿਣ ਲੱਗਾ ਕਿ ਲਵਲੀ, ਤੂੰ ਤਾਂ ਸੱਚੀ ਬਹੁਤ ਸੋਹਣੀ ਲੱਗਦੀ ਏਂ। ਮਾਸੜ ਤਾਂ ਮੇਰੇ ਸਰੀਰ ਵੱਲ ਹੀ ਵੇਖੀ ਜਾਂਦਾ ਸੀ। ਕਹਿਣ ਲੱਗਾ ਕਿ ਤੇਰੇ ਟੌਪ ਪਾਇਆ ਵੀ ਬਹੁਤ ਸੋਹਣਾ ਲੱਗਦਾ, ਤੇਰੀ ਤਾਂ ਫਿਗਰ ਹੀ ਬਹੁਤ ਸੋਹਣੀ ਆ। ਤੇਰੀ ਮਾਸੀ ਦੀ ਵੀ ਇੱਦਾਂ ਦੀ ਫਿਗਰ ਹੁੰਦੀ ਤਾਂ ਗੱਲ ਹੀ ਬਣ ਜਾਣੀ ਸੀ। ਤੇਰੀ ਮਾਸੀ ਤਾਂ ਹੁਣ ਬੁੱਢੀ ਜਿਹੀ ਹੋ ਗਈ ਐ, ਪਤਾ ਨਹੀਂ ਕਿਉਂ ਟੈਨਸ਼ਨ ਲੈਂਦੀ ਰਹਿੰਦੀ ਆ, ਉਹਦਾ ਇੱਦਾਂ ਦਾ ਸਰੀਰ ਹੋ ਗਿਆ।
ਮੈਂ ਉਹਨੂੰ ਰੋਜ਼ ਕਹਿਣਾ ਕਿ ਜਿੰਮ ਲਾਇਆ ਕਰ ਤੇ ਆਪਣੇ ਸਰੀਰ ਨੂੰ ਸੱਜ ਸਵਾਰ ਕੇ ਰੱਖਿਆ ਕਰ। ਆਪਦੀ ਮਾਸੀ ਨੂੰ ਵੀ ਕਹਿ ਕਿ ਉਹ ਵੀ ਤੇਰੇ ਵਰਗਾ ਹੀ ਸਰੀਰ ਬਣਾਵੇ। ਮੈਂ ਕਿਹਾ, ਮਾਸੜ ਜੀ, ਇਹ ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ? ਮੈਂ ਮਾਸੜ ਦੀਆਂ ਇੱਦਾਂ ਦੀਆਂ ਗੱਲਾਂ ਸੁਣ ਕੇ ਸ਼ਰਮ ਜਿਹੀ ਮਹਿਸੂਸ ਕਰਦੀ ਸੀ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮਾਸੜ ਵੀ ਮੇਰੇ ਮਗਰ ਮਗਰ ਹੀ ਆ ਗਿਆ ਤੇ ਮੈਨੂੰ ਆਉਂਦੇ ਹੀ ਪਿੱਛੋਂ ਫੜ ਲਿਆ। ਕਹਿਣ ਲੱਗਾ ਕਿ ਲਵਲੀ, ਸੱਚੀ ਤੇਰਾ ਸਰੀਰ ਬਹੁਤ ਸੋਹਣਾ, ਤੇਰਾ ਸਰੀਰ ਦੇਖ ਕੇ ਤਾਂ ਹਰ ਇਨਸਾਨ ਦੀ ਭੁੱਖ ਲਹਿੰਦੀ ਹੋਊਗੀ। ਮੈਂ ਕਿਹਾ, ਮਾਸੜ ਜੀ, ਮੈਨੂੰ ਛੱਡੋ। ਮੈਂ ਬਹੁਤ ਜ਼ੋਰ ਲਾਇਆ, ਮਾਸੜ ਨੇ ਮੈਨੂੰ ਛੱਡਿਆ ਹੀ ਨਹੀਂ ਤੇ ਧੱਕਾ ਜਿਹਾ ਮਾਰ ਕੇ ਮੈਨੂੰ ਬੈੱਡ 'ਤੇ ਸੁੱਟਿਆ। ਮੈਂ ਵੀ ਕੋਈ ਮਾੜੀ ਲਿੱਸੀ ਨਹੀਂ ਸੀ। ਮੈਂ ਵੀ ਫਟਾਫਟ ਉੱਠ ਕੇ ਮਾਸੜ ਨੂੰ ਧੱਕਾ ਮਾਰਿਆ ਤੇ ਦਰਵਾਜ਼ਾ ਖੋਲ੍ਹ ਕੇ ਬਾਹਰ ਆ ਗਈ। ਮੈਂ ਵਿਹੜੇ ਵਿੱਚ ਆ ਕੇ ਬੈਠ ਗਈ ਸੀ। ਮਾਸੜ ਅਚਾਨਕ ਡਿੱਗ ਗਿਆ ਸੀ ਤੇ ਉਹਦੇ ਪੈਰ ਨੂੰ ਮੋਚ ਆ ਗਈ ਸੀ। ਇੰਨੇ ਚਿਰ ਨੂੰ ਮਾਸੀ ਵੀ ਘਰ ਆ ਗਈ ਤੇ ਮੈਂ ਬਾਥਰੂਮ ਵਿੱਚ ਵੜ ਗਈ। ਮੈਂ ਮਾਸੀ ਨੂੰ ਇਹ ਸਭ ਕੁਝ ਨਹੀਂ ਦੱਸਣਾ ਚਾਹੁੰਦੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੀ ਮਾਸੀ ਦਾ ਹੱਸਦਾ ਵਸਦਾ ਘਰ ਉੱਜੜ ਜਾਊਗਾ। ਇਸ ਲਈ ਮੈਂ ਮਾਸੀ ਨੂੰ ਕੁਝ ਵੀ ਨਾ ਦੱਸਿਆ ਤੇ ਮਾਸੀ ਨੂੰ ਆਉਂਦੀ ਵੇਖ ਕੇ ਫਟਾਫਟ ਬਾਥਰੂਮ ਵਿੱਚ ਵੜ ਗਈ ਤੇ ਆਪਣੇ ਆਪ ਨੂੰ ਹੌਸਲਾ ਜਿਹਾ ਦੇਣ ਲੱਗੀ ਕਿ ਲਵਲੀ, ਤੇਰੇ ਨਾਲ ਕੁਝ ਵੀ ਨਹੀਂ ਹੋਇਆ, ਤੇਰੀ ਇੱਜ਼ਤ ਬਚ ਗਈ ਆ। ਮਾਸੀ ਆ ਕੇ ਮਾਸੜ ਨੂੰ ਆਵਾਜ਼ਾਂ ਮਾਰਦੀ ਸੀ, ਨਾਲੇ ਮੈਨੂੰ ਆਵਾਜ਼ਾਂ ਮਾਰਦੀ ਸੀ। ਮੈਂ ਬਾਥਰੂਮ ਵਿੱਚ ਸੀ। ਮਾਸੜ ਨੂੰ ਅਚਾਨਕ ਡਿੱਗਿਆ ਦੇਖ ਕੇ ਮਾਸੀ ਮੈਨੂੰ ਆਵਾਜ਼ਾਂ ਮਾਰਨ ਲੱਗੀ ਕਿ ਲਵਲੀ, ਮੇਰੀ ਮਦਦ ਕਰਾ, ਤੇਰਾ ਮਾਸੜ ਡਿੱਗ ਗਿਆ। ਮੈਂ ਭੱਜ ਕੇ ਗਈ। ਮੈਂ ਬਿਲਕੁਲ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਮੈਂ ਮੈਂ ਤੇ ਮਾਸੜ ਆਪਸ ਵਿੱਚ ਹੱਥੋਂ ਪਾਈ ਹੋਏ ਸੀ। ਮਾਸੜ ਮੈਨੂੰ ਫੜਦਾ ਸੀ, ਪਰ ਮੈਂ ਹੀ ਬਚ ਕੇ ਨਿਕਲ ਗਈ ਸੀ। ਮਾਸੜ ਆਪ ਹੀ ਡਿੱਗ ਗਿਆ ਤੇ ਪੈਰ 'ਤੇ ਮੋਚ ਕਰਾ ਕੇ ਬੜਾ ਦਰਦ ਹੁੰਦਾ ਸੀ। ਮਾਸੜ ਕਹਿਣ ਲੱਗਾ ਕਿ ਮੇਰੇ ਪੈਰ ਨੂੰ ਮੋਚ ਆ ਗਈ ਆ, ਮੈਂ ਅਚਾਨਕ ਚੱਕਰ ਆਉਣ ਕਰਕੇ ਡਿੱਗ ਗਿਆ। ਮੈਂ ਮਾਸੀ ਦੇ ਨਾਲ ਮਾਸੜ ਨੂੰ ਸਹਾਰਾ ਦਿੱਤਾ ਤੇ ਬੈੱਡ 'ਤੇ ਲੰਮੇ ਪਾ ਦਿੱਤਾ। ਮਾਸੀ ਕਹਿੰਦੀ, ਪਾਣੀ ਲੈ ਕੇ ਆ, ਤੇਰੇ ਮਾਸੜ ਨੂੰ ਕੁਝ ਹੋ ਨਾ ਜਾਵੇ। ਮੈਨੂੰ ਪਤਾ ਸੀ ਕਿ ਮਾਸੜ ਹੁਣ ਚੰਗਾ ਬਣਨ ਬਣਨ ਦਾ ਕਰਕੇ ਡਰਾਮੇ ਕਰਦਾ ਸੀ। ਮੈਂ ਪਾਣੀ ਲੈ ਕੇ ਗਈ ਤਾਂ ਮਾਸੀ ਕਮਰੇ ਵਿੱਚੋਂ ਬਾਹਰ ਚਲੀ ਗਈ। ਮੈਂ ਮਾਸੜ ਨੂੰ ਕਿਹਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਮੈਂ ਤੁਹਾਡੀ ਧੀਆਂ ਵਰਗੀ ਹਾਂ, ਮੈਂ ਅੱਜ ਤੋਂ ਬਾਅਦ ਕਦੇ ਵੀ ਤੁਹਾਡੇ ਕੋਲ ਨਹੀਂ ਆਉਣਾ। ਤੁਸੀਂ ਮੇਰੇ 'ਤੇ ਇੰਨੀ ਗੰਦੀ ਨਜ਼ਰ ਰੱਖਦੇ ਸੀ, ਤੇਰੇ ਵਰਗੇ ਇਨਸਾਨ ਨੂੰ ਤਾਂ ਮਰ ਜਾਣਾ ਚਾਹੀਦਾ। ਮੈਂ ਮਾਸੜ ਨੂੰ ਬੜਾ ਕੁਝ ਬੋਲੀ। ਮਾਸੜ ਮੈਨੂੰ ਕਹਿਣ ਲੱਗਾ ਕਿ ਜੇ ਤੇਰੇ ਵਰਗੀਆਂ ਹੌਟ ਜਿਹੀਆਂ ਕੁੜੀਆਂ ਸਾਡੇ ਵਰਗਿਆਂ ਦੇ ਸਾਹਮਣੇ ਆਉਣਗੀਆਂ ਤਾਂ ਆਪੇ ਹੀ ਮਨ ਲਲਚਾਉਣਾ, ਕਿਉਂਕਿ ਸਾਨੂੰ ਤਾਂ ਉਹੋ ਜਿਹੀਆਂ ਕੁੜੀਆਂ ਮਿਲੀਆਂ ਹੀ ਨਹੀਂ ਜਿੱਦਾਂ ਜਿੱਦਾਂ ਦੀਆਂ ਅਸੀਂ ਚਾਹੁੰਦੇ ਸੀ। ਮੈਨੂੰ ਤਾਂ ਤੇਰੀ ਮਾਸੀ ਵਰਗੀ ਮੋਟੀ ਜਿਹੀ ਮਿਲੀ ਆ, ਜਿਹੜੀ ਮੈਨੂੰ ਕਦੇ ਵੀ ਪਸੰਦ ਨਹੀਂ ਸੀ ਤੇ ਨਾ ਹੀ ਮੈਂ ਉਹਨੂੰ ਅੱਜ ਤੱਕ ਪਸੰਦ ਕਰਦਾ। ਸਿਰਫ ਇੱਕ ਹੁਣ ਵਿਆਹ ਦੇ ਰਿਸ਼ਤੇ ਵਿੱਚ ਬੱਝ ਗਏ ਹਾਂ ਤਾਂ ਹੀ ਜ਼ਿੰਦਗੀ ਲੰਘਾ ਰਿਹਾ, ਨਹੀਂ ਤਾਂ ਮੈਂ ਕਦੋਂ ਦਾ ਤੇਰੀ ਮਾਸੀ ਨੂੰ ਛੱਡ ਦਿੰਦਾ।
ਮੈਂ ਕਿਹਾ, ਜੇ ਤੁਸੀਂ ਮੇਰੀ ਮਾਸੀ ਨੂੰ ਛੱਡ ਦਿੰਦੇ ਤਾਂ ਤੁਹਾਨੂੰ ਕੋਈ ਹੋਰ ਕੁੜੀ ਵੀ ਨਹੀਂ ਮਿਲਣੀ ਸੀ। ਮੇਰੀ ਮਾਸੀ ਆ ਜੋ ਤੇਰੇ ਵਰਗੇ ਠਰਕੀ ਦੇ ਨਾਲ ਜ਼ਿੰਦਗੀ ਲੰਘਾ ਰਹੀ ਆ। ਮੈਂ ਮਾਸੜ ਨੂੰ ਕਿਹਾ ਕਿ ਮੈਂ ਮਾਸੀ ਨੂੰ ਤੇਰੀ ਸਾਰੀ ਕਰਤੂਤ ਦੱਸ ਦੇਣੀ ਆ ਤੇ ਫਿਰ ਵੇਖੀਂ ਤੇਰਾ ਤਲਾਕ ਹੁੰਦਾ। ਮਾਸੀ ਆਪੇ ਮੁੰਡਾ ਲੈ ਕੇ ਨਾਨੀ ਦੇ ਘਰ ਚਲੀ ਜਾਊਗੀ ਜਾਂ ਫਿਰ ਅਸੀਂ ਮਾਸੀ ਨੂੰ ਕਿਤੇ ਹੋਰ ਵਿਆਹ ਦੇਵਾਂਗੇ। ਸਾਰਿਆਂ ਨੂੰ ਤੇਰੀ ਕਾਲੀ ਕਰਤੂਤ ਦਾ ਰੌਲਾ ਪਾ ਕੇ ਦੱਸੂਗੀ, ਫਿਰ ਤੈਨੂੰ ਪਤਾ ਲੱਗੂਗਾ ਕਿ ਆਪਣੀ ਘਰਵਾਲੀ ਨੂੰ ਧੋਖਾ ਕਿੱਦਾਂ ਦੇਈਦਾ। ਇਹ ਗੱਲ ਸੁਣ ਕੇ ਤਾਂ ਮਾਸੜ ਦੁਖਦੇ ਪੈਰ ਨਾਲ ਹੀ ਮੇਰੀਆਂ ਮਿੰਨਤਾਂ ਕਰਨ ਲੱਗ ਗਿਆ ਕਿ ਲਵਲੀ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਆ, ਤੂੰ ਇਹ ਕੰਮ ਨਾ ਕਰੀਂ। ਮੈਂ ਕਦੀ ਵੀ ਇਹੋ ਜਿਹਾ ਦੁਬਾਰਾ ਕੰਮ ਨਹੀਂ ਕਰਦਾ। ਮੈਂ ਕਿਸੇ ਵੀ ਹੋਰ ਕੁੜੀ ਨਾਲ ਸੈੱਟ ਨਹੀਂ ਆ। ਪਤਾ ਨਹੀਂ ਕਿਉਂ ਤੈਨੂੰ ਦੇਖ ਕੇ ਮੇਰੇ ਮਨ ਵਿੱਚ ਲਾਲਚ ਜਿਹਾ ਆ ਗਿਆ, ਤੂੰ ਸੋਹਣੀ ਹੀ ਇੰਨੀ ਲੱਗਦੀ ਆ। ਪਰ ਮੈਂ ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਕਰੂੰਗਾ। ਮੈਂ ਕਦੀ ਵੀ ਬਾਹਰ ਕਿਸੇ ਜਨਾਨੀ ਵੱਲ ਅੱਖ ਚੱਕ ਕੇ ਨਹੀਂ ਵੇਖਿਆ। ਬਸ ਤੇਰੀ ਮਾਸੀ ਨਾਲ ਹੀ ਆਪਣਾ ਟਾਈਮ ਲੰਘਾ ਰਿਹਾ ਤੇ ਮੈਨੂੰ ਮਾਫ਼ ਕਰ ਦੇ। ਕਿਸੇ ਨੂੰ ਵੀ ਇਸ ਬਾਰੇ ਨਾ ਦੱਸੀਂ। ਮੇਰੀ ਬਹੁਤ ਬੇਇੱਜ਼ਤੀ ਹੋਣੀ ਆ। ਮੇਰੇ ਘਰਦਿਆਂ ਨੇ ਵੀ ਮੈਨੂੰ ਲਾਹਨਤਾਂ ਹੀ ਪਾਉਣੀਆਂ। ਮੈਂ ਕਿਹਾ ਕਿ ਨਹੀਂ ਨਹੀਂ, ਹੁਣ ਮੈਂ ਇਹ ਰੌਲਾ ਪਾ ਕੇ ਹੀ ਹਟੂੰਗੀ। ਮੈਂ ਮਾਸੜ ਨੂੰ ਡਰਾਵਾ ਜਿਹਾ ਦੇ ਕੇ ਬਾਹਰ ਆ ਗਈ ਸੀ। ਮਾਸੜ ਕਹਿਣ ਲੱਗਾ ਕਿ ਜੇ ਤੂੰ ਕੁਝ ਕਿਹਾ ਤਾਂ ਮੈਂ ਕੁਝ ਖਾ ਕੇ ਮਰ ਜਾਊਂਗਾ, ਇਸ ਲਈ ਤੂੰ ਕਿਸੇ ਨੂੰ ਨਾ ਦੱਸੀਂ। ਮੈਂ ਤੇਰੇ ਕੋਲੋਂ ਮਾਫ਼ੀ ਮੰਗ ਲਈ ਆ, ਮੈਂ ਆਪਣੀ ਗਲਤੀ ਮੰਨਦਾ, ਪਰ ਤੂੰ ਹੁਣ ਰੌਲਾ ਨਾ ਪਾਈਂ, ਹੁਣ ਮੇਰੀ ਬੇਇੱਜ਼ਤੀ ਹੋ ਹੋ ਜਾਣੀ ਆ, ਸਾਰਿਆਂ ਨੇ ਮੈਨੂੰ ਬਹੁਤ ਗੁੱਸੇ ਹੋਣਾ। ਮੇਰੀ ਮਾਂ ਤਾਂ ਤੇਰੀ ਮਾਸੀ ਦਾ ਬਹੁਤ ਤੇਹ ਕਰਦੀ ਆ, ਉਹ ਤਾਂ ਉਹਦੇ ਬਿਨਾਂ ਰਹਿੰਦੀ ਹੀ ਨਹੀਂ, ਸਿਰਫ ਤੇਰੀ ਮਾਸੀ ਨੂੰ ਹੀ ਉਹ ਪਸੰਦ ਕਰਦੀ ਆ। ਜੇ ਤੇਰੀ ਮਾਸੀ ਚਲੀ ਗਈ ਤਾਂ ਮੇਰੀ ਮਾਂ ਤਾਂ ਜਿਉਂਦੀ ਹੀ ਮਰ ਜਾਊਗੀ ਤੇ ਬੁਢੇਪੇ ਵਿੱਚ ਦਰ-ਦਰ ਦੀਆਂ ਠੋਕਰਾਂ ਖਾਊਗੀ, ਮੇਰਾ ਘਰ ਬਰਬਾਦ ਹੋ ਜਾਊਗਾ। ਮੈਂ ਵੀ ਕੁਝ ਖਾ ਕੇ ਮਰ ਜਾਊਂਗਾ ਜਾਂ ਆਪਣਾ ਗਲਾ ਹੀ ਘੁੱਟ ਲਊਂਗਾ। ਮੈਂ ਕਿਹਾ, ਠੀਕ ਆ, ਅੱਜ ਤੋਂ ਬਾਅਦ ਤੁਸੀਂ ਮੈਨੂੰ ਜਾਂ ਕਿਸੇ ਹੋਰ ਕੁੜੀ ਨੂੰ ਕੋਈ ਇੱਦਾਂ ਦੀ ਗੱਲ ਕਹੀ ਤਾਂ ਮੈਂ ਸੱਚੀ ਮਾਸੀ ਨੂੰ ਸਭ ਕੁਝ ਦੱਸ ਕੇ ਤੁਹਾਡਾ ਤਲਾਕ ਕਰਵਾ ਦੇਣਾ। ਮੈਂ ਸਾਰੇ ਰਿਸ਼ਤੇਦਾਰਾਂ ਵਿੱਚ ਵੀ ਰੌਲਾ ਪਾ ਦੇਣਾ ਕਿ ਮਾਸੜ ਇੱਦਾਂ ਦਾ। ਮਾਸੜ ਕਹਿਣ ਲੱਗਾ ਕਿ ਨਹੀਂ ਨਹੀਂ, ਮੇਰੇ ਕੋਲ ਤਾਂ ਗਲਤੀ ਹੋ ਗਈ ਹੈ ਲਵਲੀ, ਤੂੰ ਮੈਨੂੰ ਮਾਫ਼ ਕਰ ਦੇ। ਮੈਂ ਤੈਨੂੰ ਆਪਣੀ ਧੀ ਸਮਝੂੰਗਾ, ਮੈਂ ਕਦੀ ਵੀ ਤੈਨੂੰ ਮਾੜਾ ਨਹੀਂ ਕਹੂੰਗਾ। ਪਤਾ ਨਹੀਂ ਕਿਉਂ ਮੇਰੇ ਦਿਮਾਗ ਦੀ ਬੁੱਧੀ ਭ੍ਰਿਸ਼ਟ ਹੋ ਗਈ ਸੀ ਜੋ ਮੈਂ ਤੈਨੂੰ ਇੰਨੀ ਗੱਲ ਕਹਿ ਬੈਠਾ ਤੇ ਤੇਰੇ ਨਾਲ ਇੱਦਾਂ ਦੀ ਹਰਕਤ ਕਰ ਲਈ। ਮੇਰੇ ਤੇ ਤਾਂ ਕੋਈ ਭੂਤ ਹੀ ਸਵਾਰ ਹੋ ਗਿਆ ਸੀ। ਮੈਂ ਮਾਸੜ ਨੂੰ ਕਾਫੀ ਧਮਕੀਆਂ ਜਿਹੀਆਂ ਦਿੱਤੀਆਂ ਸੀ। ਬਸ ਉਹਨਾਂ ਨੂੰ ਪਤਾ ਸੀ ਕਿ ਜੇ ਮੈਂ ਰੌਲਾ ਪਾ ਦਿੱਤਾ ਤੇ ਆਂਢ ਗੁਆਂਢ ਵਿੱਚ ਇੰਨੀ ਬਣੀ ਹੋਈ ਸੀ, ਬਹੁਤ ਬੇਇੱਜ਼ਤੀ ਹੋਣੀ ਸੀ। ਸਾਰੇ ਮਾਸੜ ਦੀ ਬਹੁਤ ਇੱਜ਼ਤ ਕਰਦੇ ਸੀ, ਪਰ ਹੁਣ ਮਾਸੜ ਦੀ ਬਹੁਤ ਬੇਇੱਜ਼ਤੀ ਹੋਣੀ ਸੀ। ਮਾਸੜ ਤਾਂ ਮੇਰੇ ਤਰਲੇ ਹੀ ਕਰੀ ਜਾਂਦਾ ਸੀ, ਮੇਰੇ ਅੱਗੇ ਹੱਥ ਜੋੜਦਾ ਸੀ ਕਿ ਮੇਰਾ ਪੈਰ ਦੁਖਦਾ, ਮੇਰੇ ਕੋਲ ਉੱਠ ਨਹੀਂ ਹੋਣਾ, ਨਹੀਂ ਤਾਂ ਮੈਂ ਤੇਰੇ ਪੈਰਾਂ ਵਿੱਚ ਬੈਠ ਜਾਂਦਾ।
ਮੈਂ ਕਿਹਾ ਕਿ ਠੀਕ ਆ, ਮੈਂ ਇੱਕ ਵਾਰ ਤਾਂ ਤੁਹਾਨੂੰ ਮਾਫ਼ ਕਰ ਦਿੰਦੀ ਹਾਂ, ਮੈਂ ਦੁਬਾਰਾ ਤੁਹਾਨੂੰ ਕਦੇ ਵੀ ਮਾਫ਼ ਨਹੀਂ ਕਰਨਾ। ਮਾਸੜ ਨੇ ਮੇਰੇ ਕੋਲੋਂ ਮਾਫ਼ੀਆਂ ਮੰਗੀਆਂ ਤੇ ਮੈਂ ਬਾਹਰ ਆ ਗਈ ਸੀ। ਇੰਨੇ ਚਿਰ ਨੂੰ ਮਾਸੀ ਆਪਣੇ ਜੇਠ ਦੇ ਮੁੰਡੇ ਨੂੰ ਲੈ ਕੇ ਆਈ ਤੇ ਮਾਸੜ ਨੂੰ ਹੌਲੀ-ਹੌਲੀ ਸਹਾਰਾ ਦੇ ਕੇ ਗੱਡੀ ਵਿੱਚ ਬਿਠਾਇਆ ਤੇ ਹੌਸਪੀਟਲ ਲੈ ਕੇ ਗਏ ਸੀ। ਮੈਂ ਘਰ ਹੀ ਸੀ। ਇੰਨੇ ਚਿਰ ਨੂੰ ਮਾਸੀ ਦਾ ਨਿੱਕਾ ਮੁੰਡਾ ਵੀ ਆ ਗਿਆ। ਮੈਂ ਵੀਰੇ ਨੂੰ ਆਪਣੇ ਗਲ ਨਾਲ ਲਾਇਆ ਤੇ ਬਹੁਤ ਰੋਈ ਸੀ। ਪਤਾ ਨਹੀਂ ਕਿਉਂ ਮੈਨੂੰ ਉਹਦੇ ਨਾਲ ਨਾਲ ਪਿਆਰ ਜਿਹਾ ਹੁੰਦਾ ਸੀ। ਮੈਂ ਰੋਈ ਜਾਂਦੀ ਸੀ। ਮਾਸੀ ਵੀ ਹੌਸਪੀਟਲ ਨਾਲ ਹੀ ਗਈ ਸੀ। ਮਾਸੀ ਦਾ ਮੁੰਡਾ ਛੋਟਾ ਸੀ, ਉਹ ਵੀ ਮੈਨੂੰ ਕਹਿਣ ਲੱਗਾ ਕਿ ਦੀਦੀ, ਪਾਪਾ ਨੂੰ ਕੀ ਹੋਇਆ? ਮੈਂ ਕਿਹਾ ਕਿ ਕੁਝ ਨਹੀਂ ਹੋਇਆ, ਠੀਕ ਆ, ਹੁਣੇ ਆ ਜਾਣਾ ਉਹਨਾਂ ਨੇ। ਤਾਂ ਮੈਂ ਉਹਨੂੰ ਹੌਸਲਾ ਜਿਹਾ ਦੇ ਕੇ ਰੋਟੀ ਪਾਣੀ ਖਵਾਇਆ ਤੇ ਕੁਝ ਦੇਰ ਬਾਅਦ ਦੁੱਧ ਪਿਲਾ ਕੇ ਸਵਾ ਦਿੱਤਾ ਸੀ। ਮਾਸੀ ਹੁਣੀ ਤਾਂ ਕਾਫੀ ਲੇਟ ਹੀ ਆਏ ਸੀ, ਰਾਤ ਦੇ ਨੌਂ ਵੱਜ ਗਏ ਸੀ। ਮਾਸੜ ਦੇ ਪੈਰ ਨੂੰ ਮੋਚ ਆਉਣ ਕਰਕੇ ਪੱਟੀ ਜਿਹੀ ਬੰਨ੍ਹੀ ਹੋਈ ਸੀ। ਮਾਸੜ ਮਾਸੀ ਮੈਨੂੰ ਕਹਿੰਦੀ ਕਿ ਨਿੱਕਾ ਮੁੰਡਾ ਕਿੱਥੇ ਆ? ਮੈਂ ਕਿਹਾ ਉਹ ਤਾਂ ਸੌਂ ਗਿਆ। ਮਾਸੀ ਮੈਨੂੰ ਕਹਿਣ ਲੱਗੀ ਕਿ ਤੇਰੇ ਮਾਸੜ ਦੇ ਪੈਰ ਨੂੰ ਮੋਚ ਆ ਗਈ ਆ ਤੇ ਸ਼ੁਕਰ ਕਰ ਗਿੱਟਾ ਟੁੱਟਣੋਂ ਬਚ ਗਿਆ, ਪਤਾ ਨਹੀਂ ਕੀ ਹੋਇਆ, ਇਹਦੇ ਤੇ ਤਾਂ ਕੋਈ ਭੂਤ ਸਵਾਰ ਸੀ ਤੇ ਰੱਬ ਨੇ ਬਚਾ ਲਿਆ। ਮੈਂ ਕਿਹਾ ਕਿ ਹਾਂ ਹਾਂ, ਜਦੋਂ ਬੰਦੇ ਤੇ ਭੂਤ ਸਵਾਰ ਹੁੰਦਾ ਤਾਂ ਉਦੋਂ ਹੀ ਗਲਤੀਆਂ ਕਰਦਾ ਤੇ ਜਦੋਂ ਉਹ ਭੂਤ ਲੱਥ ਜਾਂਦਾ ਤਾਂ ਆਪੇ ਫਿਰ ਸਹੀ ਵੀ ਹੋ ਜਾਂਦਾ। ਮਾਸੀ ਕਹਿਣ ਲੱਗੀ ਕਿ ਮਜ਼ਾਕ ਨਾ ਕਰ, ਤੇਰੇ ਮਾਸੜ ਨੂੰ ਕੁਝ ਹੋ ਗਿਆ ਤਾਂ ਮੈਂ ਕਾਸੇ ਜੋਗੀ ਨਹੀਂ ਰਹਿਣਾ। ਮੈਂ ਕਿਹਾ ਕਿ ਇੱਦਾਂ ਦੀ ਦਾ ਕੁਝ ਨਹੀਂ ਹੁੰਦਾ, ਫਿਕਰ ਨਾ ਕਰ, ਮੈਂ ਇੱਥੇ ਹੀ ਹਾਂ ਚਾਰ ਦਿਨ ਹੋਰ। ਮੈਂ ਮਾਸੀ ਨੂੰ ਹੌਸਲਾ ਦਿੱਤਾ ਤੇ ਉਹਨੂੰ ਵੀ ਰੋਟੀ ਪਾਣੀ ਖਵਾਇਆ ਤੇ ਮਾਸੜ ਨੂੰ ਵੀ ਰੋਟੀ ਫੜਾਈ। ਮਾਸੜ ਤਾਂ ਜਦੋਂ ਮਾਸੀ ਮੇਰੇ ਕੋਲੋਂ ਜਾਂਦੀ ਸੀ ਤਾਂ ਮੇਰੇ ਤੋਂ ਮਾਫ਼ੀ ਮੰਗਣ ਲੱਗ ਗਿਆ। ਉਹਨੂੰ ਪਤਾ ਸੀ ਕਿ ਮੇਰਾ ਸੁਭਾਅ ਕਿੱਦਾਂ ਦਾ, ਮੈਂ ਚੰਗਿਆਂ ਨਾਲ ਚੰਗੀ ਸੀ ਤੇ ਮਾੜਿਆਂ ਨਾਲ ਮਾੜੀ ਸੀ। ਮਾਸੜ ਨੂੰ ਪਤਾ ਸੀ ਕਿ ਹਜੇ ਤੱਕ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਸੀ ਤੇ ਨਾ ਹੀ ਮੈਂ ਕਿਸੇ ਮੁੰਡੇ ਨੂੰ ਪਸੰਦ ਕਰਦੀ ਸੀ। ਮੈਂ ਕੁਝ ਦਿਨ ਮਾਸੀ ਦੇ ਕੋਲ ਰਹੀ ਤੇ ਫਿਰ ਆਪਣੇ ਘਰ ਆ ਗਈ। ਮੈਂ ਇਹ ਗੱਲ ਆਪਣੀ ਮੰਮੀ ਨੂੰ ਜ਼ਰੂਰ ਦੱਸੀ ਸੀ। ਮੈਂ ਕਿਹਾ ਕਿ ਮੇਰੇ ਨਾਲ ਇੱਦਾਂ ਹੋਇਆ। ਮੰਮੀ ਨੇ ਮੂੰਹ ਤੇ ਹੱਥ ਰੱਖਿਆ, ਕਹਿਣ ਲੱਗੀ ਕਿ ਮੇਰੇ ਮਨ ਵਿੱਚ ਤਾਂ ਪਹਿਲਾਂ ਹੀ ਇਹ ਗੱਲ ਵੱਜੀ ਸੀ ਕਿ ਜਵਾਨ ਧੀ ਨੂੰ ਕਿਤੇ ਵੀ ਨਹੀਂ ਭੇਜਣਾ ਚਾਹੀਦਾ। ਆਪਣਾ ਮਾਂ ਪਿਓ ਆਪਣਾ, ਭੈਣ ਭਰਾ ਆਪਣਾ ਹੀ ਹੁੰਦਾ ਤੇ ਬੇਗਾਨੇ ਕਿਸੇ ਦੇ ਵੀ ਨਹੀਂ ਬਣਦੇ, ਭਾਵੇਂ ਸਕੇ ਮਾਸੜ ਹੋਣ, ਚਾਹੇ ਕੋਈ ਚਾਚਾ ਤਾਇਆ ਹੋਵੇ। ਮੈਨੂੰ ਕਿਸੇ ਤੇ ਯਕੀਨ ਨਹੀਂ। ਮੈਂ ਮੰਮੀ ਨੂੰ ਕਿਹਾ ਕਿ ਹੁਣ ਤੂੰ ਇਹ ਗੱਲ ਕਿਸੇ ਨੂੰ ਨਹੀਂ ਕਹਿਣੀ ਤੇ ਨਾ ਹੀ ਮਾਸੀ ਨਾਲ ਕਰੀਂ। ਮੰਮੀ ਕਹਿੰਦੀ, ਨਾ ਨਾ, ਮੈਂ ਨਹੀਂ ਕਰਦੀ, ਮੈਂ ਆਪਣੀ ਧੀ ਦੀ ਇੱਜ਼ਤ ਨੂੰ ਕਿਉਂ ਬਦਨਾਮ ਕਰਾਂ? ਇੰਨਾ ਹੀ ਸ਼ੁਕਰ ਆ ਕਿ ਤੂੰ ਠੀਕ ਠਾਕ ਹੈ। ਜੇ ਕਿਤੇ ਤੂੰ ਸਿਹਤ ਪੱਖੋਂ ਕਮਜ਼ੋਰ ਤੇ ਲਿੱਸੀ ਹੁੰਦੀ ਤਾਂ ਤੇਰਾ ਮਾਸੜ ਤੇਰੇ ਨਾਲ ਕੁਝ ਵੀ ਕਰ ਸਕਦਾ ਸੀ। ਮੈਂ ਕਿਹਾ ਕਿ ਮੈਂ ਇੰਨੀ ਵੀ ਮਾੜੀ ਨਹੀਂ ਆ। ਮੇਰੇ ਵਿੱਚ ਤਾਂ ਕਿਸੇ ਵੀ ਬੰਦੇ ਨਾਲ ਲੜਨ ਦੀ ਬਹੁਤ ਹੀ ਜਾਨ ਆ ਤੇ ਮੈਂ ਆਪਣੀ ਸਿਹਤ ਦੀ ਵੀ ਸੋਹਣੀ ਸੀ ਤੇ ਜਵਾਨ ਸੀ। ਮੈਂ ਕਦੇ ਕਿਸੇ ਨੂੰ ਹੱਥ ਲਾਉਣ ਨਹੀਂ ਦਿੰਦੀ ਸੀ। ਮੈਂ ਆਪਣੀ ਇੱਜ਼ਤ ਨੂੰ ਆਪ ਬਚਾਇਆ ਸੀ। ਜੇ ਮੈਂ ਵੀ ਉੱਦਾਂ ਦੀ ਹੁੰਦੀ ਤੇ ਮਾਸੜ ਦੇ ਨਾਲ ਕਿਸੇ ਲਾਲਚ ਤੇ ਫਸ ਹੀ ਜਾਂਦੀ, ਪਰ ਨਹੀਂ, ਮੈਂ ਤਾਂ ਉਹਨੂੰ ਅਕਲ ਦੇ ਕੇ ਆਈ ਸੀ। ਅੱਜ ਤੋਂ ਬਾਅਦ ਇੱਦਾਂ ਦੀ ਕੋਈ ਉਹ ਹਰਕਤ ਉਹਦੀ ਪਤਾ ਲੱਗੀ ਤਾਂ ਦੇਖੀਂ ਤੇਰਾ ਕੀ ਬਣਾਉਂਦੀ ਮੈਂ। ਮੈਂ ਮਾਸੜ ਨੂੰ ਬਹੁਤ ਡਰਾਇਆ ਸੀ। ਮੈਂ ਆਪਣੀ ਮੰਮੀ ਨਾਲ ਸਾਰੀ ਗੱਲ ਸ਼ੇਅਰ ਕੀਤੀ। ਮੰਮੀ ਮੈਨੂੰ ਕਹਿਣ ਲੱਗੀ ਕਿ ਹੁਣ ਤੂੰ ਕੋਈ ਕੋਰਸ ਕਰ ਲੈ ਜਾਂ ਫਿਰ ਅੱਗੇ ਪੜ੍ਹਾਈ ਕਰ ਲੈ ਤੇ ਆਪਣਾ ਵਿਆਹ ਕਰਵਾ। ਚੰਗੇ ਮੁੰਡੇ ਨਾਲ ਤੇਰਾ ਮੈਂ ਅਸੀਂ ਵਿਆਹ ਕਰ ਦੇਵਾਂਗੇ ਤੇ ਆਪਣੇ ਘਰ ਜਾ ਕੇ ਖੁਸ਼ ਰਹਿ। ਮੈਂ ਨਹੀਂ ਤੈਨੂੰ ਅੱਜ ਤੋਂ ਬਾਅਦ ਕਦੀ ਵੀ ਕਿਸੇ ਰਿਸ਼ਤੇਦਾਰੀ ਵਿੱਚ ਭੇਜਣਾ। ਜਿੱਥੇ ਵੀ ਜਾਣਾ ਮੇਰੇ ਨਾਲ ਹੀ ਜਾਈਂ ਤੇ ਨਾਲ ਹੀ ਆਈਂ। ਮੈਂ ਮੰਮੀ ਦੇ ਗਲ ਲਾ ਕੇ ਬੜਾ ਰੋਈ ਸੀ। ਮੰਮੀ ਮੈਨੂੰ ਕਹਿੰਦੀ ਕਿ ਇੱਦਾਂ ਨਹੀਂ ਰੋਈਦਾ, ਤੂੰ ਤਾਂ ਸਿਆਣੀ ਧੀ ਆ, ਜਿਹਨੇ ਸਾਡੀ ਤੇ ਆਪਣੀ ਇੱਜ਼ਤ ਨੂੰ ਬਚਾ ਕੇ ਰੱਖਿਆ। ਉਸ ਤੋਂ ਬਾਅਦ ਮੈਂ ਕਦੀ ਵੀ ਮਾਸੀ ਕੋਲ ਨਹੀਂ ਗਈ ਸੀ। ਮਾਸੀ ਮੇਰੀਆਂ ਬਹੁਤ ਮਿੰਨਤਾਂ ਕਰਦੀ ਸੀ ਕਿ ਲਵਲੀ, ਇੱਕ ਦਿਨ ਹੀ ਸਾਡੇ ਕੋਲ ਰਹਿਣ ਲਈ ਆ ਜਾ। ਮੈਂ ਕਿਹਾ ਕਿ ਨਹੀਂ ਨਹੀਂ, ਮੈਂ ਤਾਂ ਹੁਣ ਮੱਥਾ ਹੀ ਟੇਕ ਦਿੱਤਾ ਕਿ ਕਦੀ ਵੀ ਮਾਸੀ ਕੋਲ ਨਹੀਂ ਜਾਣਾ। ਮੇਰਾ ਹੁਣ ਵਿਆਹ ਹੋ ਗਿਆ ਸੀ, ਪਰ ਮੈਂ ਆਪਣੇ ਘਰ ਵਾਲੇ ਨੂੰ ਲੈ ਕੇ ਮਾਸੀ ਦੇ ਘਰ ਨਹੀਂ ਗਈ। ਮਾਸੀ ਬਹੁਤ ਮਿੰਨਤਾਂ ਕਰਦੀ ਸੀ ਕਿ ਤੇ ਮਾਸੜ ਵੀ, ਪਰ ਮੈਂ ਤਾਂ ਉਹਦੇ ਉਹਨਾਂ ਦੇ ਘਰ ਤਾਂ ਕੀ ਉਹਦੇ ਪਿੰਡ ਦੇ ਨਾਂ ਵੀ ਨਹੀਂ ਸੁਣਨਾ ਚਾਹੁੰਦੀ ਸੀ। ਮੈਨੂੰ ਉਸ ਘਰ ਤੋਂ ਨਫ਼ਰਤ ਜਿਹੀ ਹੋ ਗਈ ਸੀ। ਜਿਸ ਘਰ ਵਿੱਚ ਮੇਰੀ ਇੱਜ਼ਤ ਰੁਲਣ ਤੋਂ ਬਚੀ ਸੀ, ਮੈਂ ਉਸ ਘਰ ਵਿੱਚ ਕਿੱਦਾਂ ਜਾ ਸਕਦੀ ਸੀ? ਅੱਜ ਤੱਕ ਮੈਂ ਮਾਸੀ ਦੇ ਘਰ ਨਹੀਂ ਗਈ, ਬਸ ਉਹੀ ਮੈਨੂੰ ਮਿਲ ਕੇ ਜਾਂਦੀ ਆ ਜਾਂ ਫਿਰ ਮੰਮੀ ਕੋਲ ਆਉਂਦੀ ਆ ਤੇ ਉੱਥੇ ਹੀ ਮਿਲ ਲਈਦਾ। ਮੈਂ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ। ਵਿਆਹ ਦੇ ਦਿਨ ਮੈਂ ਆਪਣੇ ਘਰ ਵਾਲੇ ਨਾਲ ਸੁਹਾਗ ਰਾਤ ਮਨਾਈ ਤਾਂ ਮੇਰਾ ਘਰ ਵਾਲਾ ਬਹੁਤ ਖੁਸ਼ ਸੀ। ਕਹਿਣ ਲੱਗਾ ਕਿ ਲਵਲੀ, ਮੈਨੂੰ ਯਕੀਨ ਸੀ ਕਿ ਮੇਰੀ ਘਰਵਾਲੀ ਮੈਨੂੰ ਵਧੀਆ ਤੇ ਸਹੀ ਮਿਲੂਗੀ। ਤੂੰ ਸੱਚੀ ਮੈਨੂੰ ਆਪਣੇ ਸਹੀ ਹੋਣ ਦਾ ਸਬੂਤ ਵੀ ਦਿੱਤਾ। ਮੈਂ ਸਹੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਬਹੁਤ ਹੀ ਰੱਜ ਕੇ ਪਿਆਰ ਕੀਤਾ। ਮੈਂ ਉਹਦੇ ਨਾਲ ਬਹੁਤ ਖੁਸ਼ ਹੋਈ ਸੀ। ਉਸ ਤੋਂ ਬਾਅਦ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਸੀ। ਮੇਰੇ ਘਰ ਵਾਲੇ ਨੇ ਅੱਜ ਤੱਕ ਮੇਰੀ ਅੱਖ 'ਚੋਂ ਹੰਝੂ ਨਹੀਂ ਆਉਣ ਦਿੱਤਾ। ਮੈਂ ਚਾਹੁੰਦੀ ਹਾਂ ਕਿ ਹਰ ਕੋਈ ਕੁੜੀ ਵਿੱਚ ਆਪਣੀ ਇੱਜ਼ਤ ਨੂੰ ਬਚਾਉਣ ਦਾ ਜਜ਼ਬਾ ਹੋਣਾ ਚਾਹੀਦਾ ਤੇ ਭਾਵੇਂ ਕੋਈ ਵੀ ਜਾਤ ਹੋਵੇ, ਕੋਈ ਵੀ ਧਰਮ ਹੋਵੇ, ਹਰ ਧੀ ਭੈਣ ਵਿੱਚ ਆਪਣੀ ਇੱਜ਼ਤ ਨੂੰ ਬਚਾਉਣ ਦੀ ਹਿੰਮਤ ਹੋਣੀ ਚਾਹੀਦੀ ਆ ਤੇ ਕੁੜੀਆਂ ਨੂੰ ਵੀ ਕਦੀ ਵੀ ਕਮਜ਼ੋਰ ਨਹੀਂ ਬਣਾਉਣਾ ਚਾਹੀਦਾ।